ਚੱਲ
ਹੈਲੋ ਗਾਇਸ,
ਚੱਲ, ਉਹਨੂੰ ਕਿ ਮੈਂ ਅੱਜ ਪੜ੍ਹਾਈ ਕਰਾਉਣ ਲੱਗਾ ਆਪਣੇ ਪਾਪਾ ਨੂੰ।
ਅੱਜ ਮੈਂ ਆਪਣੇ ਪਾਪਾ ਨੂੰ ਪੜ੍ਹਾਈ ਕਰਾਉਣ ਲੱਗਾ। ਚੈਨਲ को सब्सक्राइब और फॉलो कर देना, ਨਾਲੇ ਨਾ सब्सक्राइब भूलना मत करके जाना।
ਹੂੰ ਹਾਂ, ਹੁਣ ਆਪਾਂ ਲਾਈਕ ਵੀ ਕਰ ਦੋ, ਇਹ ਵੀਡੀਓ ਆਪਣੀ ਨੂੰ ਲਾਈਕ ਨਹੀਂ ਕਰਦੇ, ਇਹਨੂੰ ਕਹ ਲਾਈਕ ਵੀ।
वीडियो को लाइक भी कर दे, भूलना मत।
ਹੂੰ ਹੁਣ ਆਪਾਂ ਕੀ ਪੜ੍ਹਨ ਲੱਗੇ ਹਾਂ ਦੱਸ ਦੇ, ਐ ਬੁੱਕ ਕਰਕੇ ਵਿਖਾ ਦੇ ਕੀ ਪੜ੍ਹਨ ਲੱਗੇ। ਆਪਣਾ ਨਾਮ ਨਹੀਂ ਦੱਸਣਾ।
ਮੇਰਾ ਨਾਮ ranbir Singh ਮਾਈ ਮੇਗਾ ਹੈ।
ਹੂੰ ਚਲੋ ਹੁਣ ਪੜ੍ਹ ਕੇ ਸੁਣਾਓ।
ਹਾਹੇ ਨੂੰ ਕੰਨਾ ਰਾਰਾ ਹਾਰ, ਜੀਜੇ ਨੂੰ ਕੰਨਾ ਰਾਰਾ ਨਹੀਂ, ਰਾਰੇ ਨੂੰ ਕੰਨਾ, ਜੀਜੇ ਨੂੰ ਕੰਨਾ ਰਾਜਾ, ਤੱਤੇ ਨੂੰ ਕੰਨਾ ਰਾਰਾ
ਕੈਮਰਾਮੈਨ ਲਾਗੇ ਲੈ ਆਓ। ਤਾਰ।
ਤਾਰ, ਮੰਮੇ ਨੂੰ ਕੰਨਾ ਮੰਮੇ ਨੂੰ ਕੰਨਾ ਰਾਰਾ ਮਾਰ, ਦੱਦੇ ਨੂੰ ਕੰਨਾ ਟੈਕਾ ਡਾਟ, ਬੱਬੇ ਨੂੰ ਕੰਨਾ ਟੈਕਾ ਬਾਟ, ਖੱਖੇ ਨੂੰ ਕੰਨਾ ਟੈਕਾ ਖਾਟ, ਚੀਚੇ ਨੂੰ ਕੰਨਾ ਟੈਕਾ ਚਾਟ, ਸੱਸ ਪੈਰ ਬਿੰਦੀ, ਸੱਸੇ ਨੂੰ ਕੰਨਾ ਮੰਮਾ ਸਾਜ।
ਸ਼ਾਮ।
ਸ਼ਾਮ, ਰਰੇ ਨੂੰ ਕੰਨਾ ਮੰਮਾ ਰਾਮ, ਜੱਜੇ ਨੂੰ ਕੰਨਾ ਮੰਮਾ ਜਾਮ, ਧੱਦੇ ਨੂੰ ਕੰਨਾ ਮੰਮਾ ਧਾਮ, ਕੱਕੇ ਨੂੰ ਕੰਨਾ ਮੰਮਾ ਕਾਮ, ਨੰਨੇ ਨੂੰ ਕੰਨਾ ਮੰਮਾ ਨਾਮ, ਜੱਜੇ ਨੂੰ ਕੰਨਾ ਰਾਰੇ ਨੂੰ ਕੰਨਾ ਜੀਜਾ ਰਾਜ, ਸੱਸੇ ਨੂੰ ਕੰਨਾ ਜੱਜਾ ਸਾਜ, ਤੱਤੇ ਨੂੰ ਕੰਨਾ ਜੀਜਾ ਤਾਜ, ਦੱਦੇ ਨੂੰ ਕੰਨਾ ਰਾ ਜੀਜਾ ਦਰਾਜ।
ਨਾ, ਰਾਰੇ ਨੂੰ ਕਰਨਾ। ਜੀਜਾ। ਦਾਜ।
ਦਾਜ, ਸੱਸੇ ਨੂੰ ਕੰਨਾ ਜੀ ਸੱਸਾ।
ਨਾ, ਜੀਜਾ ਸ਼ਾਜ।
ਜੀਜਾ ਸਾਜ, ਬੱਬੇ ਨੂੰ ਕੰਨਾ ਜੀਜਾ।
ਜੱਜਾ ਬਾਜ।
ਬਾਜ, ਰਾਰੇ ਨੂੰ ਕੰਨਾ ਨਾਨੇ ਕੰਨਾ ਨਾਨ।
ਨਾਣੇ ਕੰਨਾ। ਰਾਣਾ।
ਰਾਣਾ, ਐ ਜੀਜੇ ਨੂੰ ਕੰਨਾ ਨਾਨੇ ਨੂੰ ਕੰਨਾ ਜਾਜ।
ਨਾ, ਜਾਣਾ।
ਜਾਣਾ, ਐਰੇ ਨੂੰ ਕੰਨਾ ਨਾਨੇ ਕੰਨਾ ਜਾਜ।
ਆਣਾ।
ਆਣਾ।
ਚਲੋ ਹੁਣ ਕਹਿ ਦੋ ਬਾਏ ਕਰ ਦੋ।
ਬਾਏ।
ਵੀਡੀਓ ਨੂੰ ਲਾਈਕ ਵੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ।
वीडियो को लाइक भी कर दो, चैनल को सब्सक्राइब भी कर दो, भूलना मत करके जाओ।
ਚਲੋ ਠੀਕ ਹੈ, ਹੁਣ ਲਵ you ਕਰ ਦਿਓ।
Love you.